ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ 649ਵੇਂ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਸੰਬੰਧੀ ਹੋਈ ਤਹਿਸੀਲ ਪੱਧਰੀ ਮੀਟਿੰਗ। ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ 649ਵੇਂ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਸੰਬੰਧੀ ਇੱਕ ਤਹਿਸੀਲ ਪੱਧਰ ਦੀ ਮੀਟਿੰਗ ਸ਼੍ਰੀ ਗੁਰੂ ਰਵਿਦਾਸ ਭਵਨ ਰਜਿਸਟਰ ਫਿਲੌਰ ਵਿਖੇ ਹੋਈ, ਜਿਸ ਵਿੱਚ ਤਹਿਸੀਲ ਪੱਧਰ ਦੀਆਂ ਸਮੂਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਨੇ ਹਿੱਸਾ ਲਿਆ ਅਤੇ ਆਪੋ ਆਪਣੇ ਸੁਝਾਅ ਦਿੱਤੇ। ਅੱਜ ਦੀ ਇਹ ਮੀਟਿੰਗ ਸ਼੍ਰੀ ਗੁਰੂ ਰਵਿਦਾਸ ਭਵਨ ਰਜਿਸਟਰ ਫਿਲੌਰ ਦੇ ਪ੍ਰਧਾਨ ਰਾਜ ਕੁਮਾਰ ਸੰਧੂ, ਖਜਾਨਚੀ ਬਾਬੂ ਸੋਹਣ ਲਾਲ ਸੱਗਰ, ਜਨਰਲ ਸੈਕਟਰੀ ਤਾਰਾ ਚੰਦ ਜੱਖੂ ਦੀ ਅਗਵਾਈ ਹੇਠ ਹੋਈ। ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਫਿਲੌਰ ਦੇ ਪ੍ਰਧਾਨ ਹਰਮੇਸ਼ ਮੇਸ਼ੀ, ਚੇਅਰਮੈਨ ਸੁਰਜੀਤ ਕੁਮਾਰ, ਖਜਾਨਚੀ ਅਸ਼ੋਕ ਰਾਜ ਫੌਜੀ, ਜਨਰਲ ਸੈਕਟਰੀ ਦਿਲਬਾਗ ਬੇਦੀ, ਅਵਤਾਰ ਚੰਦ, ਵਾਇਸ ਪ੍ਰਧਾਨ ਰਾਮ ਮੂਰਤੀ ਅਤੇ ਹੋਰ ਮੁਹੱਲਾ ਵਾਸੀ ਮੌਜੂਦ ਸਨ। ਇਸ ਤੋਂ ਇਲਾਵਾ ਪਿੰਡ ਨੰਗਲ ਤੋਂ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਸ਼ੋਕ ਕੁਮਾਰ ਜੀ, ਖੁਸ਼ੀ ਰਾਮ ਅਤੇ ਸਮੂਹ ਮੈਂਬਰ, ਪਿੰਡ ਰਾਮਗੜ੍ਹ ਤੋਂ ਪ੍ਰਧਾਨ ਸਰਬਜੀਤ ਸਾਬੀ ਅਤੇ ਸਮੂਹ ਮੈਂਬਰ, ਇਹਨਾਂ ਤੋਂ ਇਲਾਵਾ ਕੌਂਸਲਰ ਜਸਪਾਲ ਗਿੰਡਾ, ਕੌਂਸਲਰ ਪਤੀ ਰਾਏ ਵਰਿੰਦਰ ਚੌਹਾਨ, ਅੰਮ੍ਰਿਤ ਭੋਸਲੇ ਤੋਂ ਇਲਾਵਾ ਹੋਰ ਵੀ ਸੰਗਤ ਮੌਜੂਦ ਰਹੀ। ਮੀਟਿੰਗ ਵਿੱਚ ਆਈ ਸੰਗਤਾਂ ਨੂੰ ਚਾਹ ਪਕੌੜਿਆਂ ਦਾ ਲੰਗਰ ਅਟੁੱਟ ਵਰਤਾਇਆ ਗਿਆ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਅੱਜ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਉਤਸਵ ਤੇ ਮੀਟਿੰਗ ਹੋਈ ਆ, ਜਿਹਦੇ ਵਿੱਚ ਨਗਰ ਕੀਰਤਨ ਤੇ ਗੁਰਪੁਰਬ ਬਾਰੇ ਵਿਚਾਰ ਕੀਤਾ ਗਿਆ। ਨਗਰ ਕੀਰਤਨ 31 ਜਨਵਰੀ ਨੂੰ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਤੋਂ ਸ਼ੁਰੂ ਹੋ ਕੇ ਪਿੰਡ ਗੜਾ, ਡਾਕਟਰ ਅੰਬੇਡਕਰ ਚੌਂਕ, ਸ੍ਰੀ ਗੁਰੂ ਰਵਿਦਾਸ ਮੰਦਰ, ਨੂਰਮਹਿਲ ਰੋਡ ਫਿਲੌਰ, ਨੰਗਲ, ਰਾਮਗੜ੍ਹ, ਲੁਧਿਆਣਾ ਬਾਈਪਾਸ, ਡਾਕਟਰ BR Ambedkar ਚੌਂਕ, ਸਟੇਸ਼ਨ, ਮੁਹੱਲਾ ਭੰਡੇਰਾ, ਮੁਹੱਲਾ ਮਲਾਹਾਂ, ਪਾਠਸ਼ਾਲਾ ਮੰਦਰ, ਸ਼ਿਵ ਮੰਦਰ ਤੋਂ ਹੁੰਦਾ ਹੋਇਆ ਸ੍ਰੀ ਗੁਰੂ ਰਵਿਦਾਸ ਗੇਟ ਤੇ ਜਿਹੜੀ ਸਮਾਪਤੀ ਹੋਏਗੀ। ਉੱਥੇ ਸਾਰੇ ਹੀ ਜੋ ਸੰਗਤਾਂ ਝਾਕੀਆਂ ਆਈਆਂ ਨੇ, ਉਹਨਾਂ ਨੂੰ ਉੱਥੇ ਸਨਮਾਨ ਚਿੰਨ੍ਹ ਦਿੱਤਾ ਜਾਊਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਬੇਨਤੀਆਂ ਕੀਤੀਆਂ ਆ ਵੀ ਕਿਸੇ ਕਿਸਮ ਦਾ ਪਟਾਕਾ ਨਹੀਂ ਚਲਾਉਣਾ, ਕੋਈ ਕਿਸੇ ਕਿਸਮ ਦਾ ਕੋਈ ਦੁਪਹੀਆ ਵਾਹਨ ਨਹੀਂ ਲੈ ਕੇ ਆਉਣਾ, ਇਹ ਸੰਗਤਾਂ ਨੂੰ ਬੇਨਤੀ ਆ। ਕਿਸੇ ਵੀ ਤਰ੍ਹਾਂ ਦਾ ਗਲ ਵਿੱਚ ਕੋਈ ਪਰਨਾ, ਕੋਈ ਸਾਫਾ, ਕੋਈ ਆਪਣੇ ਮਫਲਰ, ਕੋਈ ਸਰੋਪਾ, ਇਹ ਪਾ ਕੇ ਸਾਰੇ ਘੁੰਮਣ ਦੀ ਮਨਾਹੀ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ 31 ਜਨਵਰੀ ਨੂੰ ਠੀਕ 8:30 ਵਜੇ ਇੱਥੇ ਗੁਰੂ ਘਰ ਵਿਖੇ ਪਹੁੰਚੋ ਤੇ ਜੋ ਵੀ ਸੰਗਤਾਂ ਨੂੰ ਵਾਸਤੇ ਟਰਾਲੀਆਂ, ਟਰੈਕਟਰ ਜੋ ਵੀ ਮੁਹੱਈਆ ਕੀਤੇ ਗਏ ਨੇ, ਉਹਨਾਂ 'ਚ ਆ ਕੇ ਬਿਰਾਜਮਾਨ ਹੋਣ ਦੀ ਕਿਰਪਾ ਕਰੋ। ਤੇ ਇੱਕ ਵਾਰੀ ਫੇਰ ਸਾਰੀ ਸੰਗਤਾਂ ਨੂੰ ਗੁਰਪੁਰਬ ਤੇ ਲੱਖ ਲੱਖ ਵਧਾਈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਦਿਹਾੜਾ, ਜੋ ਕਿ 31 ਜਨਵਰੀ ਨੂੰ ਸ਼ੋਭਾ ਯਾਤਰਾ ਸ਼ਹਿਰ ਫਿਲੌਰ ਦੀ ਪਰਿਕਰਮਾ ਕਰੂਗੀ ਔਰ ਪਹਿਲੀ ਫਰਵਰੀ ਨੂੰ ਪ੍ਰਕਾਸ਼ ਦਿਹਾੜਾ ਮਨਾਇਆ ਜਾਵੇਗਾ। ਅੱਜ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ ਵਿਖੇ ਇਲਾਕੇ ਦੀਆਂ ਸਮੂਹ ਸਭਾਵਾਂ ਵੱਲੋਂ ਆਪੋ ਆਪਣੇ ਵਿਚਾਰ ਰੱਖੇ ਗਏ ਔਰ ਪ੍ਰਕਾਸ਼ ਦਿਹਾੜੇ ਸੰਬੰਧੀ ਵਿਚਾਰ ਵਟਾਂਦਰੇ ਕੀਤੇ ਗਏ। ਮੈਂ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਵੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਵੀ ਜਿਸ ਤਰ੍ਹਾਂ ਆਪਾਂ ਦੀਵਾਲੀ ਤੇ ਦੀਪਮਾਲਾ ਕਰਦੇ ਹਾਂ, ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਆਪਣੇ ਇਲਾਕੇ ਦੇ ਵਿੱਚ, ਆਪਣੇ ਆਪਣੇ ਪਿੰਡਾਂ ਦੇ ਵਿੱਚ ਉਸ ਦਿਨ ਤੇ ਦੀਪਮਾਲਾ ਬੜੇ ਵੱਡੇ ਪੱਧਰ ਤੇ ਕੀਤੇ ਜਾਵੇ। ਔਰ ਮੈਂ ਫੇਰ ਇੱਕ ਵਾਰ ਆਪਣੇ ਵੱਲੋਂ ਸਾਰਿਆਂ ਨੂੰ ਮੁਬਾਰਕ ਦਿੰਦਾ, ਵਧਾਈ ਦਿੰਦਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।